ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੇ ਵਲੌਗ 'ਚ ਸਵਾਗਤ ਕਰਦੇ ਹਾਂ। ਦੁਪਹਿਰਾਂ ਦਾ ਟਾਈਮ ਹੋ ਗਿਆ। ਅੱਜ ਸਰਦਾਰ ਜੀ ਨੇ ਆ ਜਾਣਾ ਟਾਈਮ ਨਾਲ ਘਰ, ਤੇ ਅੱਜ ਅਸੀਂ ਬਣਾਉਣੇ ਨੇ ਕੜ੍ਹੀ ਚੌਲ। ਤੇ ਕੜ੍ਹੀ ਦੱਸਾਂਗੇ ਅਸੀਂ ਕਿਵੇਂ ਬਣਾਉਂਦੇ ਹਾਂ, ਸਿੰਪਲ ਤਰੀਕੇ ਨਾਲ ਹੀ ਬਸ, ਬਿਨਾਂ ਪਕੌੜਿਆਂ ਤੋਂ। ਆਪਾਂ ਥੋੜ੍ਹਾ ਜਿਹਾ ਥੋਮ ਲੈ ਲਿਆ ਤੇ ਦੋ ਗੰਢੇ ਲੈ ਲਏ ਨੇ ਤੇ ਇਹ ਇੱਕ ਆਲੂ ਲਿਆ ਏ ਤੇ ਇਹਨਾਂ ਨੂੰ ਚੀਰ ਕੇ ਨਾ ਉਹ ਤੜਕਾ ਭੁੰਨਣ ਲੱਗਣਾ, ਉਹ ਤੜਕੇ 'ਚ ਹੀ ਪਾ ਦੇਣੇ ਨੇ। ਬਾਕੀ ਫਿਰ ਵੇਸਣ ਘੋਲ ਕੇ ਲੱਸੀ 'ਚ ਤੇ ਉਹ ਪਾ ਦੇਣਾ ਤੇ ਹਰੀਆਂ ਮਿਰਚ ਵਿੱਚ ਹੀ ਪਾ ਦਈਦੀਆਂ ਨੇ ਤੇ ਉਹ ਬੜੀ ਟੇਸਟੀ ਬਣਦੀ ਹੈ, ਸਿੰਪਲ ਜਿਹੀ ਸੌਖੇ ਤਰੀਕੇ ਨਾਲ।
ਮਾੜੀਆਂ ਨੇ ਇੱਥੇ ਤਾਂ ਕਰਕੇ।
ਐਡਾ ਕੋਲ ਹੋਵੇ ਲਾਈਟ ਦਾ ਚਾਨਣ ਹੁਣ ਪਿਆ ਹੀ ਨਾ, ਹੁਣ ਦਿਸੇ ਨਾ।
ਫਿਲਟਰ ਲੱਗ ਕੇ ਚਿੱਟਾ ਹੋ ਸਕਦਾ।
ਅੱਛਾ, ਪੈਰ ਕੱਲੇ ਗੋਰੇ ਨੇ, ਫਿਰ ਪੈਰਾਂ ਦੀ ਵੀ ਬਣਾ ਲੈ ਵੀਡੀਓ।
ਆਹੋ, ਹੋਰ ਨੀ ਕੋਈ।